मानते तो ज्यादा करते हो तो नए मोबाइल फोन जोर जोर से अपडेट हो रहे हैं ये जो पिछले कुछ नहीं नया के घुमो ऐसी चार्मन भी नया के आम पब्लिक के जोड़े फोन घुमो ऐसी और चाहे मान लो कि डिजिटल साफ जैसे वैन वही इधर अभी जो ये आई कंडीशन हाँ आईटी एक्सपर्ट ने सर बुलवेंदर सिंह की ਇਹਨਾਂ ਲੋਕਾਂ ਤੋਂ ਸਾਡੇ ਕਿਸਾਨ ਸਬੰਧਕਟਰ ਨਾਲ ਲੱਗੇ ਨਰੇਂਦਰ ਸਿੰਘ ਜੀ ਇਹਨਾਂ ਵੱਲੋਂ ਇੱਕ ਸਪਰਸਟ ਕਾਰੋਂ ਨਾਲ ਪੋਰਟਲ ਚਲਾਇਆ ਜਾ ਰਿਹਾ ਜਿਸ ਤੇ ਪਿਛਲੇ 5-6 ਮਹੀਨਿਆਂ ਤੋਂ ਕਰੀਬ 60 ਤੋਂ ਪਹਿੜਾ ਮੋਬਾਈਲ ਫੋਨ ਜਿਹੜੇ ਨੇ ਪੋਰਟਲ ਤੇ ਉਹਨਾਂ ਦੀ ਪ੍ਰੋਸੈਸਿੰਗ ਚੱਲ ਰਹੀ ਸੀ ਜਿਨ੍ਹਾਂ ਚੋਂ ਇਹਨਾਂ ਨੇ ਆ ਪਿਛਲੇ ਕੁਝ ਦਿਨਾਂ ਚ ਕਰੀਬ 16 ਮੋਬਾਈਲ ਫੋਨ ਪਬਲਿਕ ਦੇ ਰਿਕਵਰ ਕੀਤੇ ਨੇ ਤੇ ਜਿਹੜਾ ਪਰ ਇਹਨਾਂ ਦਾ ਬਾਲਕੋਂ ਕਿਹੜੀ ਜਗ੍ਹਾ ਤੇ ਗੁੰਮ ਹੋ ਗਿਆ ਇਹ ਜ਼ਿਆਦਾਤਰ ਸਟੇਸ਼ਨ ਤੇ ਜਾਂ ਟ੍ਰੇਨਿੰਗ ਦੇ ਵਿੱਚ ਜਿਹੜੇ ਗੁੰਮ ਹੋਏ ਨੇ ਉਹ ਮੋਬਾਈਲ ਫੋਨ ਨੇ ਤਾਂ ਜਿਨ੍ਹਾਂ ਦੇ ਕੋਲ ਫੋਨ ਮਿਲੇ ਨਹੀਂ ਉਹਨਾਂ ਦੇ ਕੋਲ ਕੋਈ ਟੈਬਲੇਟ ਵੀ ਨਹੀਂ ਕੋਈ ਨਹੀਂ ਉਹਨਾਂ ਨੇ ਉਹ ਲੱਪੇ ਸੀਗੇ ਜਿਵੇਂ ਗੁੰਮ ਹੋਏ ਨੇ ਇਹਨਾਂ ਦੇ ਉਹਨਾਂ ਨੂੰ ਮਿਲੇ ਸੀ ਜਦੋਂ ਉਹਨਾਂ ਨੇ ਇਸਤੀ ਵਿੱਚ ਕੋਈ ਨਵਾਂ SIM ਲਾਇਆ ਤਾਂ ਉਹ ਸਾਡੇ ਜਿਹੜੇ ਪੋਰਟਲ ਤੇ ਸਾਨੂੰ ਇਨਫੋਰਮ ਹੋ ਗਿਆ ਕਿ ਇਹ ਜਿਹੜਾ ਉਹਨਾਂ ਫੋਨ ਹੈ ਇਹ ਪੁਰਾਣੇ ਨੰਬਰ ਵਿੱਚ ਚੱਲ ਰਿਹਾ। ਜਿਸ ਤੋਂ ਅਸੀਂ ਲੈ ਕੇ ਇਹਨਾਂ ਦੇ ਜਿਹੜੇ ਅਸਲ ਮਾਲਕ ਨੇ ਉਹਨਾਂ ਨੂੰ ਦਿੱਤੇ ਜਾ ਰਹੇ ਨੇ। ਕਿੰਨੇ ਮਾਲਕ ਨੇ ਇਹਨਾਂ ਦੇ ਮੋਬਾਈਲ ਫੋਨ ਵਾਲਾ ਪੁੱਛਦੇ ਨੇ। ਇਹ ਕਰੀਬ 8-10 ਜਣੇ ਆਏ ਹੋਏ ਨੇ ਲੈਣ ਲਈ। ਬਾਕੀ ਜਿਹੜੇ ਨੇ ਉਹ ਕੁਝ ਅਦਰ ਸਟੇਟ ਦੇ ਵੀ ਨੇ ਵਿੱਚ ਮੋਬਾਈਲ ਜਿਹੜੇ ਰਿਕਵਰ ਹੋਏ ਨੇ ਉਹਨਾਂ ਨੂੰ ਵਾਰੀ-ਵਾਰੀ ਬੁਲਾ ਕੇ ਫੇਰ ਦਿੱਤੇ ਜਾਣਗੇ। ਪਰ ਉਹਨਾਂ ਲੋਕਾਂ ਨੂੰ ਤੁਸੀਂ ਇੱਕ ਵੀ ਬਾਕੀ ਜਾਦੇ ਜਿਹੜੇ ਮੋਬਾਈਲ ਫੋਨ ਦਿੱਤਾ ਮਿਲਦੇ ਨੇ ਆਪਣੇ ਕੈਂਪ ਆਫੇ ਟੋੜਾ ਲਾ ਰਹੇ ਨੇ। ਜਿਹੜੇ ਬੰਦਿਆਂ ਨੂੰ ਅਸੀਂ ਕਹਿੰਨੇ ਆ ਵੀ ਜਿਨ੍ਹਾਂ ਨੂੰ ਕੋਈ ਮੋਬਾਈਲ ਫੋਨ ਉਹ ਲੱਭਿਆ ਹੋਇਆ ਮਿਲਦਾ ਤਾਂ ਉਹ ਸਬੰਧਤ ਥੰਕੀ ਜਾਂ ਆਪਣੇ ਨੇੜੇ ਜਿਹੜਾ ਵੀ ਕੋਈ ਥਾਣਾ ਉੱਥੇ ਜਾ ਕੇ ਜਮਾ ਕਰਵਾ ਦੇ ਵੀ ਉਸ ਨੂੰ ਚਲਾਉਣ ਦੀ ਕੋਸ਼ਿਸ਼ ਨਾ ਕਰੇ ਕਿਉਂਕਿ ਚਲਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਦਾ ਜੋ ਮੈਸੇਜ ਆ ਉਹ ਸਾਡੇ ਕੋਲੇ ਪੋਰਟਲ ਤੇ ਆ ਜਾਂਦਾ ਹੋਰ ਕਿੰਨੇ ਕ ਫੋਨ ਆ ਜਿਹਦੇ ਪ੍ਰੋਸੈਸਿੰਗ ਤੇ ਲੱਗੇ ਇਹ ਕੋਈ ਕਰੀਬ 55 60 ਫੋਨ ਪੋਰਟਲ ਤੇ ਚੱਲ ਰਹੇ ਨੇ ਜਿਹੜੇ ਪ੍ਰੋਸੈਸਿੰਗ ਤੇ ਨੇ ਤੇ ਆਉਣ ਵਾਲੇ ਮਹੀਨਿਆਂ ਚ ਕੋਈ ਜਿਹੜਾ ਇਹ ਪ੍ਰੋਸੈਸ ਆ ਹੁਣ ਅੱਜ ਮਹੀਨਿਆਂ ਜਾਂ ਹਰ ਮਹੀਨੇ ਦੇ ਮਹੀਨੇ ਜੋ ਵੀ ਰਿਕਵਰੀ ਹੋਇਆ ਹੈ ਉਹ ਦਿੱਤੀ ਜਾਇਆ ਕਰੇਗਾ ਅੱਜ 16 ਫੋਨ ਨੇ ਮੇਰੇ ਹੰਡਓਵਰ ਹਾਂ ਅੱਜ 16 ਫੋਨ ਨੇ ਜਿਹੜੇ ਹੰਡਓਵਰ ਕੀਤੇ ਜਾਣੇ ਆ ਲੋਕਾਂ ਨੂੰ ਕੀਤਾ ਗੱਲ ਜਿਹੜੇ ਦੇਖਣ ਪਾਣ ਨਾ ਪਤਾ ਨਾ ਕਿ ਕਿ ਇੱਥੇ ਜੇ ਕੋਈ ਲਾਇਆ ਜਾਂਦਾ ਲੋਕਾਂ ਨੂੰ ਇਹ ਅਪੀਲ ਹੈ ਕਿ ਜਿਹੜਾ ਜਦੋਂ ਵੀ ਉਹਨਾਂ ਦਾ ਕੋਈ ਫੋਨ ਗੁੰਮ ਹੁੰਦਾ ਹੈ ਤਾਂ ਉਹ ਤੁਰੰਤ ਹੀ ਆਪਣੇ ਨੇੜੇ ਦੇ ਥਾਣੇ ਜਾਂ ਸਬੰਧਤ ਥਾਣੇ ਨੂੰ ਨਾਲ ਦੀ ਨਾਲ ਰਿਪੋਰਟ ਕਰਨ ਤਾਂ ਜੋ ਉਹਨਾਂ ਦਾ ਫੋਨ ਔਟਲ ਤੇ ਪਾ ਕੇ ਲੱਭਿਆ ਜਾ ਸਕਦਾ ਹੈ ਕਿ ਸਰ ਮੋਬਾਈਲ ਅਗਰ ਗੁੰਮ ਹੋਇਆ ਤਾਂ ਇੱਕ ਚੱਲਣ ਤੇ ਆ ਕੇ ਨੈਕਸਟ ਸੇਮ ਉਹਦੇ ਜਦੋਂ ਵੀ ਪਹ ਪਿਆ ਨਾਲ ਦੀ ਨਾਲ ਪੋਰਟਲ ਤੇ ਮੈਸੇਜ ਆ ਜੇ ਆਉਣ ਵਾਲੇ ਸਮੇਂ ਤੇ ਹੋਰ ਜਿਹੜੇ ਮੋਬਾਈਲ ਹੋਣ ਉਹ ਹੋਣ ਵਾਲੇ ਟਾਈਮ 'ਚ ਜਿਹੜੇ ਚੱਲ ਰਹੇ ਨੇ ਆ ਮਨਤ ਦੇ ਮਨਤ ਲੋਕਾਂ ਨੂੰ ਦਿੱਤੇ ਜਾਇਆ ਕਰਦੇ ਹਾਂ ਹਣ ਗੱਲ ਇਹ ਜੀ ਕਰ ਸਕਦੇ ਜਿਨ੍ਹਾਂ ਦੇ ਫੋਨ ਵਿਸ਼ੇਸ਼ ਤੇ ਗੁੰਮ ਹੋ ਗਏ ਉਹਨਾਂ ਗੱਲ ਇਹ ਵੀ ਕਰ ਸਕਦੇ ਬਿਲਕੁਲ ਉਹਨਾਂ ਦੀ ਇਹਨਾਂ ਗੱਲ ਹੀ ਨਾਲ ਹੀ ਜੇ ਕੋਈ ਜੇਬ ਪਾਇਆ ਹੁੰਦਾ ਗਿਰ ਗਿਆ ਕਿਸੇ ਦੀ ਪਾਕਟ ਤੋਂ ਗਿਰ ਗਿਆ ਮਿਸਿੰਗ ਹੋ ਜਾਂਦੇ ਆ ਕਈ ਵਾਰ ਚੜਦੇ ਆ ਮਿਸ ਹੋ ਗਿਆ ਕੋਈ ਉੱਤਰ ਦੇ ਮਿਸ ਹੋ ਗਿਆ ਇਸ ਤਰ੍ਹਾਂ ਡੋਮ ਹੋ ਜਾਂਦੇ ਨੇ